ਕਿੱਦਾਂ ਕਿਣਮਿਣ ਜੀ ਪਈ ਜਾਂਦੀ ਆ। ਇੱਕ ਵਾਰੀ ਵਰ ਕੇ ਹਟ ਜਾ ਹਾਂ, ਜਿਹੜਾ ਘੰਟੇ 2 ਘੰਟੇ ਪੈਣਾ ਵਾ। ਕੀ ਗਿੱਜ ਖਾਨਾ ਜਿਹਾ ਨਾ, ਉਦਾਂ ਹੀ ਪੈਰ ਲਿਬੜ ਲਿਬੜ ਕੇ ਅੰਦਰਾਂ 'ਚ ਜਾਂਦੇ ਆ, ਸਾਰੇ ਅੰਦਰ ਖਰਾਬ ਹੁੰਦੇ ਆ।
ਮੰਮੀ ਆਈ ਸੀ ਤੇ ਵਾਹਵਾ ਮੇਰਾ ਵੀ ਜੀ ਲੱਗਾ ਸੀ। ਇੱਕ ਰਾਤ ਹੀ ਰਹਿ ਕੇ ਤੇ ਭੱਜਣ ਦੀ ਕੀਤੀ ਉਹਨੇ ਵੀ। ਦੱਸ ਉੱਥੇ ਕੀ ਇਦਾਂ ਦਾ ਨੱਪਿਆ ਸੀ ਵੀ ਜਿਹੜਾ ਉੱਥੇ ਹੀ ਜਾਣਾ ਸੀ? ਕੱਲੀ ਹੈਗੀ ਹੈ ਵੀ ਤੂੰ ਇੱਥੇ 2-4 ਦਿਨ ਰਹਿ ਪਾ, ਨਾਲੇ ਮਾਂ ਤੇਰਾ ਵੀ ਜੀ ਲੱਗ ਜਾਏ ਤੇ ਨਾਲੇ ਮੇਰਾ ਵੀ ਲੱਗਾ ਰਵੇ। ਮੰਮੀ ਨਾਲ ਗੱਲਾਂ ਬਾਤਾਂ 'ਚ ਪਤਾ ਹੀ ਨਹੀਂ ਲੱਗਾ ਦਿਨ ਕਿੱਥੇ ਲੰਘ ਗਿਆ ਤੇ ਅੱਜ ਫੇਰ ਹੋਰ ਤਰ੍ਹਾਂ ਹੋਣ ਡਿਆ। ਪਰ ਉੱਦਾਂ ਮੰਮੀ ਬਥੇਰਾ ਸਮਝਾ ਕੇ ਗਈ, ਕੁਝ ਨਹੀਂ ਸੋਚਣਾ ਮੈਂ, ਦਿਮਾਗ ਠੰਡਾ ਹੀ ਰੱਖਣਾ ਸ਼ਾਂਤੀ 'ਚ ਹੀ। ਮੰਮੀ ਨੂੰ ਫੋਨ ਹੀ ਲਾਉਂਦੀ ਠਹਿਰ ਕੇ, ਪੁੱਛਦੀ ਆਂ ਵੀ ਇੱਧਰ ਮੀਂਹ ਪੈਣ ਡਿਆ ਵਾ, ਨਾਲੇ ਪੁੱਛਦੀ ਕੀ ਕਰਨ ਡਈ ਆ। ਵਿਹਲੀ ਨੇ ਉਹਨੇ ਵੀ ਕੀ ਕਰਨਾ, ਤਰਪਾਈਆਂ ਮਾਰਨ ਡਈ ਹੋਣੀ ਸੂਟਾਂ ਨੂੰ, ਹੋਰ ਉਹਨੇ ਕੀ ਕਰਨਾ। 100 ਵਾਰੀ ਕਿਹਾ ਮੰਮੀ ਨਾ ਮਾਰਿਆ ਕਰ ਤਰਪਾਈਆਂ, ਅੱਖਾਂ ਰਹਿ ਜਾਣੀਆਂ, ਪਰ ਕਿੱਥੇ। ਮੰਮੀ ਵੀ ਕਿਹੜੀ ਮੇਰੀ ਗੱਲ ਸੁਣਦੀ ਆ, ਆਪਣੀਆਂ ਹੀ ਮਰਜ਼ੀਆਂ ਕਰਦੀ ਆ। ਕੱਲ੍ਹ ਨੂੰ ਮੁੜ ਕੇ ਅੱਖਾਂ ਤੋਂ ਜਾਊਗੀ ਤੇ ਦੱਸ ਕਿੰਨੇ ਇਹਨੂੰ ਉੱਥੇ ਵੇਖਣਾ। ਇੱਥੇ ਰਹਿ ਕੇ ਤੇ ਉੱਦਾਂ ਨਹੀਂ ਖੁਸ਼ ਹੁੰਦੀ। ਇੱਥੋਂ ਹੁੰਦਾ ਭੱਜ ਜਾਵਾਂ ਘਰ ਨੂੰ, ਬਸ ਦਵਾ ਦਵ ਚੱਲ ਜਾਵਾਂ। ਉੱਥੇ ਪਤਾ ਨਹੀਂ ਕੀ ਆ ਇਹਦਾ, ਕੱਲ੍ਹ ਨੂੰ ਉੱਧਰ ਖਿੱਚ ਪਾਉਂਦਾ ਰਹਿੰਦਾ ਵਾ।
ਇੱਦਾਂ ਨਾ ਸਾਡੇ ਨਾਲੋਂ ਵੀ ਧਰਤੀ 'ਤੇ ਕੋਈ ਵੱਡਾ ਪਾਪੀ ਨਹੀਂ ਹੋਣਾ, ਜਿੰਨਾ ਆਪਣੀ ਔਲਾਦ ਹੀ ਚੁੱਕ ਕੇ ਵੇਚਤੀ ਹੈ। ਲੋਕੀ ਇਹਨਾਂ ਚੀਜ਼ਾਂ ਨੂੰ ਤਰਸਦੇ ਵੇਖੇ ਆ, ਪਰ ਜੇ ਸਾਡੇ ਘਰ ਜਨਮ ਹੋਇਆ ਹੋਇਆ ਤੇ ਆਪਾਂ ਚੁੱਕ ਕੇ ਵੇਚਤਾ, ਇੱਕ ਆਪਣੇ ਸੁੱਖ ਬਾਰੇ ਵੀ ਸਾਡਾ ਕਰਜ਼ਾ ਲੱਥ ਜੂਗਾ। ਆਪਾਂ ਤੇ ਉਹਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ। ਸੁੱਖ ਐਵੇਂ ਥੋੜ੍ਹੀ ਟੈਨਸ਼ਨ ਲੈਂਦੀ ਆ, ਸੁੱਖ ਸੱਚੀ ਟੈਨਸ਼ਨ ਲੈਂਦੀ ਆ। ਆਏ ਹੁਣ ਸਾਡੀ ਧੀ ਕੀ ਕਰਦੀ ਹੋਊਗੀ, ਕਿਹੜਿਆਂ ਹਾਲਾਤਾਂ 'ਚ ਹੋਊਗੀ।
ਸਾਬੀ ਪੁੱਤ, ਤੂੰ ਮੱਥੇ ਤੇ ਹੱਥ ਰੱਖ ਕੇ ਪਿਆ ਵਾਂ। ਬਾਹਰ ਵੇਖ ਕਿੰਨੀ ਕਿਣਮਿਣ ਜੀ ਹੋਈ ਜਾਣ ਡਈ ਆ।
ਆਹ ਮੰਮੀ, ਮੌਸਮ ਤੇ ਖਰਾਬ ਹੋਇਆ, ਮੀਂਹ ਪੈਣ ਡਿਆ ਵਾ ਤੇ ਹੁਣ ਮੈਂ ਕੀ ਕਰਾਂ ਦੱਸ, ਇੱਥੇ ਹੀ ਪੈਣਾ ਵਾ।
ਪੈਣਾ ਤੇ ਇੱਥੇ ਆ, ਤੇ ਕਿਉਂ ਮੱਥੇ ਤੇ ਹੱਥ ਰੱਖਿਆ ਵਾ? ਕਾਹਦੀ ਟੈਨਸ਼ਨ ਆ ਕੋਈ?
ਟੈਨਸ਼ਨ ਮੰਮੀ ਹੋਣੀ ਆ।
ਉਹ ਕਾਹਦੀ?
ਮੰਮੀ, ਤੁਸੀਂ ਆਪ ਸੋਚੋ, ਆਪਾਂ ਨਿਆਣਾ ਤੇ ਵੇਚਤਾ, ਨਾ ਸਾਨੂੰ ਇਹ ਪਤਾ ਕਿੱਥੇ ਲੈ ਗਏ, ਕੀ ਹਿਸਾਬ ਕਿਤਾਬ ਹੋਣ ਡਿਆ ਵਾ ਉਹਦੇ ਨਾਲ। ਪਰ ਮੈਨੂੰ ਤੇ ਆਉਂਦਾ ਵਾ ਨਾ ਵੀ ਉਹਦਾ ਵਿਚਾਰੇ ਦਾ ਕੀ ਹੋਊਗਾ, ਕਿੱਦਾਂ ਅੱਗੇ ਹੋਊਗਾ। ਮਾਂ ਪਿਓ ਵਿਚਾਰਾ ਜਿਹਨੇ ਜਨਮ ਦਿੱਤਾ, ਅਸਲ 'ਚ ਤੇ ਮਾਂ ਪਿਓ ਉਹੀ ਹੀ ਹੁੰਦਾ ਵਾ।
ਸਾਬੀ, ਹਾਂ ਗੱਲ ਤੋਂ ਮੈਂ ਉਹਦੇ ਮਨ ਤੋਂ ਬੋਝ ਲਾਹੁਣ ਡਈ ਆ ਤੇ ਉਹ ਹੁਣ ਤੂੰ ਪਾ ਕੇ ਬਹਿ ਜਾ, ਹਨਾ?
ਮੰਮੀ, ਪਰ ਆਉਂਦਾ ਤੇ ਹੈਗਾ ਹੀ ਆ।
ਆਉਂਦਾ ਹੈਗਾ ਵਾ ਤੇ ਰਹਿਣ ਦੇ, ਜੋ ਕੁਛ ਹੈਗਾ ਨਾ ਇਹਨੂੰ ਭੁਲਾ। ਤੂੰ ਇਹ ਦੱਸ ਵੀ ਇੰਨਾ ਕਰਜ਼ਾ ਚੁੱਕਿਆ ਸੀ, ਲਾਹੁਣਾ ਕਿੱਥੋਂ ਸੀ? ਜੇ ਤੈਨੂੰ ਹਰਚੋਵਾਲ ਇਨਵੇਟਰਾਂ ਦੀ ਦੁਕਾਨ ਪਾ ਕੇ ਦਿੱਤੀ, ਉਹ ਵੀ ਅਗਲੇ ਦਿਨ ਹੀ ਚੋਰੀ ਹੋ ਗਈ।
ਮੰਮੀ, ਉਹਦੇ ਨਾਲ ਉਹ ਤੇ ਕਿਸਮਤ ਦੀ ਗੱਲ ਆ। ਆਪਾਂ ਆਪਣੀ ਕਿਸਮਤ ਨਾਲ ਲੜਦੇ ਲੜਦੇ ਉਹਨੂੰ ਵੀ ਕਿਸਮਤ ਨਾਲ ਲੜਾਉਣ ਵਾਲਾ ਕਰਤਾ।
ਸਾਬੀ, ਆਹ ਗੱਲਾਂ ਸੋਚਣ ਦਾ ਫਾਇਦਾ ਹੈ ਨਹੀਂ ਆ। ਤੇ ਇਹ ਗੱਲਾਂ ਸੋਚੀਏ ਨਾ, ਉਹ ਵਿਚਾਰੇ ਜਿਹੜੇ ਦਿਹਾੜੀਦਾਰ ਵਾ, ਉਹਨਾਂ ਦਾ ਵੀ ਕੀ ਬਣ ਡਿਆ ਹੋਊਗਾ। ਮੀਂਹ ਪੈਣ ਡਿਆ, ਜਿੰਨਾ ਉਹੋ ਲਿਆਉਣਾ ਤੇ ਉਹੋ ਹੀ ਖਾਣਾ।
ਮੈਂ ਮੰਨਦਾ ਵਾਂ ਮੰਮੀ, ਪਰ ਤੁਸੀਂ ਆਪ ਸੋਚੋ, ਤੁਸੀਂ ਤੇ ਹੋਰ ਪਾਸੇ ਨੂੰ ਗੱਲ ਲਈ ਜਾਣ ਡਏ ਜੇ। ਸੁੱਖ ਸੱਚੀ ਆਪਣੀ ਥਾਂ ਟੈਨਸ਼ਨ 'ਚ ਰਹਿੰਦੀ ਆ। ਜਿਹਨੇ ਜਨਮ ਦਿੱਤਾ, ਜਿਹਨੇ ਢਿੱਡੋਂ ਜਾਇਆ ਨਾ, ਉਹ ਜਾਣਦਾ ਵਾ।
ਸਾਬੀ, ਓਦਾਂ ਕੋਈ ਹੱਲ ਨਹੀਂ ਹੈਗਾ, ਨਾ ਤੇਰਾ ਕਰਜ਼ਾ ਲੱਥਣਾ ਸੀ। ਜੇ ਕਿਤੇ ਕੰਮ ਤੇ ਕਰ ਵੀ ਲੈਨੋ ਅਵਲ ਤੇ ਕਰਜ਼ੇ ਥੱਲੋਂ ਨਹੀਂ ਉੱਠਿਆ ਜਾਣਾ, ਕੰਮ ਕਰਨਾ ਕਿਹੜਾ ਸੀ, ਨਾ ਖੋਲ੍ਹਿਆ ਜਾਣਾ ਸੀ। ਤੇ ਜੇ ਥੋੜਾ ਬਹੁਤਾ ਕਰਜ਼ਾ ਲੱਥਣ ਤੇ ਆਇਆ ਸੀ ਤੇ ਮੁੜ ਕੇ ਤੂੰ ਆਹ ਗੱਡੀ ਦਾ ਫਾਹਾ ਲੈ ਲਿਆ, ਇਹ ਵੀ ਨਾ ਲੈਨੋ ਹਾਂ।
ਮੰਮੀ, ਇਕੱਲਾ ਮੇਰੀ ਤੇ ਨਹੀਂ ਰੀਝ ਵੀ ਗੱਡੀ ਹੋਵੇ, ਤੁਹਾਡੀ ਵੀ ਰੀਝ ਸੀ ਨਾਲ।
ਰੀਝਾਂ ਚਲੋ ਹਰ ਕਿਸੇ ਦੀਆਂ ਰੀਝਾਂ ਹੁੰਦੀਆਂ ਵਾ, ਰੀਝਾਂ ਉਹ ਪੈਸਾ ਕੋਲ ਹੋਵੇ ਤੇ ਫੇਰ ਹੀ ਰੀਝਾਂ ਪੂਰੀਆਂ ਹੁੰਦੀਆਂ ਪੁੱਤ। ਜਦੋਂ ਕਰਜ਼ੇ ਥੱਲੇ ਆਏ ਹੋਈਏ ਨਾ, ਫੇਰ ਨਹੀਂ ਸੋਚਦਾ ਉੜਦਾ ਕੁਛ ਵੀ।
ਮੰਮੀ, ਪੈਸੇ ਕਮਾਉਣ ਦੇ 100 ਤਰੀਕੇ, ਪਰ ਆਪਾਂ ਦੁਨੀਆ ਤੋਂ ਵੱਖਰਾ ਅਪਣਾਇਆ ਤਰੀਕਾ।
ਸਾਬੀ, ਹੁਣ ਮੈਨੂੰ ਨਾ ਗਿਆਨ ਦੇ, ਜੋ ਕੁਛ ਹੋ ਗਿਆ ਨਾ ਚੰਗਾ ਹੋ ਗਿਆ ਵਾ।
ਲੋਕੀ ਮੰਮੀ ਧੀਆਂ ਪੁੱਤਾਂ ਪਿੱਛੇ ਭੱਜੇ ਫਿਰਦੇ ਆ, ਕਿੱਥੇ ਸਾਡੀਆਂ ਅਕਲਾਂ ਚਲ ਗਈਆਂ ਵਾ, ਕਿੱਥੇ ਚਲ ਗਈਆਂ ਸਾਡੀਆਂ ਅਕਲਾਂ, ਕਿਹੜੇ ਖੂਹ 'ਚ ਪੈ ਗਈਆਂ। ਮੈਂ ਤੇ ਹੁਣ ਸੋਚ ਸੋਚ ਕੇ ਆਉਣ ਡਿਆ ਵੀ ਉਹ ਵਿਚਾਰਾ ਨਿੱਕਾ ਜਿਹਾ, ਜਿਹਨੂੰ ਹਲੇ ਪਤਾ ਵੀ ਨਹੀਂ ਵੀ ਮੇਰਾ ਮਾਂ ਪਿਓ ਕੌਣ ਆ, ਕਿੱਥੇ ਪਾਤਾ ਆਪਾਂ, ਕਿਹਦੀ ਝੋਲੀ ਪਾਤਾ। ਕੀ ਪਤਾ ਉਹਦੀ ਜ਼ਿੰਦਗੀ ਨਾਲ ਕੀ ਹੋਣਾ, ਕੀ ਨਹੀਂ।
ਫਿਰ ਆਹ ਗੱਲਾਂ ਪਹਿਲਾਂ ਸੋਚ ਦੋ ਤੇ ਕੋਈ ਹੋਰ ਫਿਰ ਕੰਮ ਤੇ ਖੋਲ ਲੈਨੋ, ਜੇ ਤੇਰੇ ਕੋਲ ਪੈਸੇ ਹੈਗੇ ਸੀ ਤੇ। ਮੇਰੇ ਕੋਲ ਤੇ ਹੈ ਨਹੀਂ ਸੀ ਕੱਖ ਵੀ ਹੁਣ। ਤੈਨੂੰ ਕਹਿਣ ਡਈ ਆ, ਸੁਣਦਾ ਵਾ?
ਪਤਾ ਮੈਨੂੰ, ਮੈਨੂੰ ਕਹਿਣ ਡਏ ਜੇ।
ਆਹੋ, ਤੇ ਏਦਾਂ ਕਰੋ, ਆਹ ਕਮਰਾ ਤੂੰ ਲੈ ਲਾ, ਉਹ ਕਮਰਾ ਉਹ ਲੈ ਲੇ ਤੇ ਸੋਚੀ ਜਾਓ ਫਿਰ ਦੋਵੇਂ ਜਣੇ ਬੈਠੇ। ਸੋਚਿਆ ਕੋਈ ਹੱਲ ਹੁੰਦਾ ਤੇ ਦੱਸ ਦਿਓ ਮੈਨੂੰ ਵੀ।
ਮੰਮੀ, ਅੱਗੇ ਤੇ ਨਹੀਂ ਮੈਂ ਸੋਚਿਆ ਇੰਨਾ, ਪਰ ਕੀ ਕਰਾਂ, ਅੱਜ ਮੈਂ ਵਾਕਿਆ ਹੀ ਸੁੱਖ ਵਾਲਾ ਰੁਖ ਅਪਣਾ ਕੇ ਵੇਖਿਆ ਵਾ, ਉਹ ਆਪਣੀ ਥਾਂ ਸੱਚੀ ਆ।
ਚੁੱਪ ਕਰ ਸਾਬੀ, ਇੱਥੇ ਜ਼ਬਾਨ ਬੰਦ ਕਰ ਲੈ ਆਪਣੀ, ਹੁਣ ਫਾਲਤੂ ਨਾ ਬੋਲੀਂ, ਨਾ ਬੋਲਣ ਦੀ ਲੋੜ ਹੀ ਆ। ਏਦਾਂ ਤੂੰ ਕਰੀ ਗਿਆ, ਉਹ ਆ ਗਈ ਬਾਹਰ ਤੇ ਉਹਨੇ ਕਹਿਣਾ ਇਹਨੂੰ ਕੀ ਹੋਇਆ, ਤੇ ਕੀ ਦੱਸੇਗਾ, ਦੇ ਦੇਂਗਾ ਜਵਾਬ ਫਿਰ? ਹੈਗਾ ਤੇਰੇ ਕੋਲ ਜਵਾਬ? ਮੇਰੇ ਕੋਲ ਤੇ ਹੈ ਨਹੀਂ, ਮੈਂ ਤੇ ਨਹੀਂ ਦੇਣਾ ਕੋਈ ਵੀ।
ਅਜੇ ਤੇ ਮੈਂ 2 ਦਿਨ ਹੀ ਗਈ ਆ, ਕਿੰਨਾ ਖਲਾਰਾ ਪੈ ਗਿਆ ਵਾ। ਹੈਂ, ਗੰਦ ਪਿਆ, 2 ਦਿਨ ਝਾੜੂ ਨਹੀਂ ਲਾਇਆ। ਅਜੇ ਮੈਨੂੰ ਕਹਿੰਦੀ ਸੀ ਰਹਿ। ਹੈਂ, ਜੇ ਮੈਂ ਰਹਿੰਦੀ ਇੱਥੇ ਤੇ ਬੁੱਕਾਂ ਦੇ ਬੁੱਕ ਗੰਦ ਦੇ ਨਿਕਲਣੇ ਸੀ। ਅਜੇ ਤੇ ਮੈਂ ਟਾਈਮ ਨਾਲ ਆ ਗਈ ਆ। ਉੱਧਰੋਂ ਰਾਤ ਦਾ ਮੀਂਹ ਪੈਣ ਡਿਆ ਵਾ, ਗਿੱਲ ਵੱਤ ਚੜ੍ਹੀ ਆ ਕੋੜੇ ਕੋੜੇ ਕਿਤੇ। ਘਰ ਦੀ ਸਫਾਈ ਕਰੋ ਤੇ ਫੇਰ ਹੀ ਹੁੰਦੀ ਆ, ਨਹੀਂ ਤੇ ਖਲਾਰਾ ਵਾਧੂ ਆ। ਅਜੇ ਕਹਿਣਾ ਕੱਲੀ ਰਹਿੰਦੀ, ਕਾਹਦਾ ਖਲਾਰਾ ਆ? 2 ਦਿਨ 'ਚ ਹੀ ਵੇਖ ਲਾ ਕਿੰਨਾ ਖਲਾਰਾ ਪੈ ਗਿਆ ਈ। ਹੁਣ ਇਹਨੂੰ ਮੈਂ ਚੁੱਕਾਂ।
ਇੱਥੇ ਵੀ ਕੀ ਕਰਾਂ ਇਕੱਲੀ ਬਹਿ ਕੇ, ਰਸੋਈ 'ਚ ਹੀ ਜਾਂਦੀ ਹਾਂ, ਵੇਖਦੀ ਹਾਂ ਕੋਈ ਕੰਮ ਧੰਦਾ ਉਹੀ ਕਰ ਲੈਂਦੀ ਹਾਂ, ਨਹੀਂ ਤੇ ਇੰਨਾ ਮੰਮੀ ਸਮਝਾ ਕੇ ਗਈ, ਨਾਲੇ ਉਹ ਮੈਨੂੰ ਜਾਣ ਲੱਗਿਆ ਕਹਿ ਵੀ ਗਈ ਸੀ ਵੀ ਜੇ ਹੁਣ ਲਾਮਾ ਆ ਗਿਆ ਤੇ ਮੈਂ ਨਹੀਂ ਆਉਣਾ। ਇਹ ਨਾ ਹੋਵੇ ਮੰਮੀ ਫੋਨ ਲਾ ਕੇ ਫੇਰ ਮੰਮੀ ਨੂੰ ਦੱਸ ਦੇ ਵੀ ਉਹ ਚੁੱਪ ਕਰਕੇ ਬੈਠੀ ਤੇ ਅਗਲੀ ਫੇਰ ਮੈਨੂੰ ਗੁੱਸੇ ਹੋਏ। ਹੁਣ ਨਹੀਂ ਮੈਂ ਮੰਮੀ ਤੱਕ ਕੋਈ ਵੀ ਲਾਮਾ ਜਾਣ ਦੇਣਾ। ਵੇਖਦੀ ਹਾਂ, ਨਹੀਂ ਤੇ ਚਾਹ ਹੀ ਘੁੱਟ ਬਣਾਉਣੀ ਆ, ਸਿਰ ਦਰਦ ਵੀ ਹੋਣ ਡਿਆ ਵਾ।
Sukhfateh, ਕੀ ਕਰੀ ਜਾਨੀ?
ਕੁਛ ਨਹੀਂ ਮੰਮੀ, ਮੈਂ ਕਿਹਾ ਚਾਹ ਰੱਖਦੀ ਆ।
ਅੱਛਾ, ਚਾਹ ਪੀਣ ਨੂੰ ਜੀ ਕਰਨ ਡਿਆ ਤੇਰਾ?
ਹਾਂਜੀ।
ਤੇ ਮੰਮੀ ਤੇਰੀ ਦਾ ਆਇਆ ਫੋਨ ਫਾਨ ਕੋਈ ਕਿ ਨਹੀਂ?
ਨਹੀਂ ਮੰਮੀ, ਲਾਉਣ ਲੱਗੀ ਸੀ, ਮੈਂ ਕਿਹਾ ਨਾਲੇ ਚਾਹ ਬਣਾ ਲੈਣੀ, ਪੀਂਦੀ ਪੀਂਦੀ ਫਿਰ ਲਾਉਣੀ ਮੰਮੀ ਨੂੰ ਫੋਨ।
ਨਾਲੇ ਪੁੱਛ ਲਾ ਪੁੱਤ ਵੀ ਏਦਾਂ ਦਾ ਮੂੰਹ ਕਿਉਂ ਬਣਾ ਕੇ ਰੱਖ ਛੱਡਦੀ ਆ? ਖੁਸ਼ ਰਿਹਾ ਕਰੋ ਉਹ ਦੋਵੇਂ ਜੀ ਤੇ ਮੈਨੂੰ ਵੀ ਚੰਗਾ ਲੱਗਦਾ ਵਾ।
ਨਹੀਂ ਮੰਮੀ, ਹੁਣ ਤੇ ਠੀਕ ਵਾਂ।
ਠੀਕ ਤੇ ਹੈਗੀ ਆ, ਮੈਨੂੰ ਲੱਗਣ ਨੀ ਡਿਆ ਅਜੇ ਵੀ। ਮੰਮੀ ਆਪਣੀ ਦੇ ਹੁੰਦਿਆਂ ਬੜਾ ਫਰਕ ਸੀ ਤੇਰਾ।
ਉਹ ਨਹੀਂ, ਚਲੋ ਉੱਦਾਂ ਹੁਣ ਮੰਮੀ ਵੱਲੋਂ ਕਹਿਣ ਡਈ ਵੀ ਐਵੇਂ ਮੰਮੀ ਭੱਜ ਗਈ ਉੱਥੇ, ਮੀਂਹ ਨਾਲੇ ਪੈਣ ਡਿਆ, ਉੱਥੇ ਇਕੱਲੀ ਵੀ ਕੀ ਕਰਦੀ ਹੋਣੀ ਆ।
ਪੁੱਤ, ਮੈਂ ਕਿਹੜਾ ਤੇਰੇ ਸਾਹਮਣੇ ਕਿਹਾ ਨਹੀਂ, ਤੇਰੇ ਸਾਹਮਣੇ ਕਿਹਾ ਸੀ ਨਾ ਵੀ ਰਹਿ ਪਾ ਹੋਰ 2 ਦਿਨ, ਪਰ ਉਹ ਆਂਦੀ ਨਹੀਂ।
ਹਾਂਜੀ। ਕਿ ਤੁਸੀਂ ਤੇ ਕਿਹਾ ਸੀ, ਪਰ ਮੰਮੀ ਆਪ ਹੀ ਨਹੀਂ ਰਹੀ ਤੇ।
ਚੱਲ ਚਾਹ ਬਣਾ ਲਾ, ਤੇ ਜਿਹੜੀ ਚੀਜ਼ ਖਾਣ ਪੀਣ ਨੂੰ ਜੀ ਕਰਦਾ ਹੁੰਦਾ ਵਾ ਨਾ, ਤੇ ਬਾਹਰ ਜਾ ਕੇ ਖਾ ਪੀ ਆਇਆ ਕਰੋ।
ਨਹੀਂ ਮੰਮੀ, ਖਾਣਾ ਪੀਣਾ ਕੀ ਹੈ, ਕੋਈ ਨਹੀਂ, ਆ ਚਾਹ ਬਣਾਉਣ ਲੱਗੇ ਸੀ, ਚਾਹ ਪੀਂਦੇ ਆ।
ਚਾਹ ਤੇ ਪੀ ਲਈ ਬਣਾ ਕੇ, ਤੇ ਬਾਕੀ ਸਾਬੀ ਦੇ ਨਾਲ ਜਾ ਕੇ ਨਾ ਜੇ ਕੋਈ ਚੀਜ਼ ਲਿਆਉਣੀ ਆ ਨਾ, ਉਹ ਵੀ ਆਪਣੀ ਪਸੰਦ ਦੀ ਜਾ ਕੇ ਤੇ ਖਰੀਦ ਲਿਆ।
ਮੰਮੀ, ਲਿਆਉਣਾ ਕੀ ਹੈ, ਸਾਰਾ ਕੁਝ ਤੇ ਹੈਗਾ ਮੇਰੇ ਕੋਲ, ਸਾਰਾ ਕੁਝ ਤੇ ਤੁਸੀਂ ਲਿਆ ਕੇ ਦਿੱਤਾ ਵਾ।
ਉਹ ਮੇਰੀ ਪਸੰਦ ਜਿਹੜੀ ਵੱਖਰੀ ਆ, ਪਿਛਲੀਆਂ ਪਸੰਦਾਂ ਵਾ, ਹੁਣ ਤਾਂ ਜੀ ਆਪਣੀ ਪਸੰਦ ਆ ਪੁੱਤ, ਬਾਹਰ ਅੰਦਰ ਜਾਇਆ ਕਰ, ਮਨ ਤੇਰਾ ਹੋਰ ਥਾਂ ਪਏ।
ਚਲੋ ਕੋਈ ਨਹੀਂ ਮੰਮੀ, ਮੈਂ ਚੱਲ ਜੂੰਗੀ, ਵੇਖ ਲੈਂਦੀ ਆ।
ਕਿਣ ਮਿਣ ਜੀ ਹੋਣ ਡਈ, ਹੋ ਗਈ ਹਟ ਹੁਣ, ਹੁਣ ਨੀ ਮੀਂਹ ਪੈਣ ਡਿਆ।
ਆਹੋ, ਹਾਂਜੀ, ਪੈ ਗਿਆ ਫਰਕ।
ਆਹੋ ਤੇ
ਚੰਗਾ ਮੰਮੀ, ਐਵੇਂ ਕਿਣ ਮਿਣ ਜੀ ਕਰਕੇ ਨਾ ਕੰਮ ਵੀ ਰੁਕ ਜਾਂਦਾ, ਹੁਣ ਵਿਹੜਾ ਵੇਖੋ ਉਦਾਂ ਹੀ ਹੁੰਜਣ ਵਾਲਾ ਪਿਆ।
ਕੋਈ ਨਹੀਂ, ਹੁੰਜਿਆ ਜਾਊਗਾ, ਤੂੰ ਵਿਹੜੇ ਵੂੜੇ ਦੀ ਨਾ ਪਰਵਾਹ ਕਰਿਆ ਕਰ, ਉਹ ਮੈਂ ਤੇਰੇ ਲਾਗੋਂ ਕਰ ਦੂੰਗੀ ਆਪੇ।
ਪਰ ਜਦੋਂ ਫਿਰ ਮੰਮੀ ਅੰਦਰਾਂ ਚ ਵੀ ਨਹੀਂ ਨਾ ਸਾਫ਼ ਹੁੰਦਾ, ਗਿੱਲੇ ਪੈਰ ਅੰਦਰਾਂ ਚ ਜਾਂਦੇ, ਉੱਥੇ ਹੀ ਪੈਰਾਂ ਦੇ ਨਿਸ਼ਾਨ ਲੱਗ ਜਾਂਦੇ, ਫਰਸ਼ ਵੀ ਖਰਾਬ ਹੁੰਦਾ।
ਆਹੋ, ਉਹ ਤੇ ਹੈ ਆ ਪੁੱਤ, ਜਿੰਨੀ ਸਫਾਈ ਹੋਵੇ ਓਨੀ ਥੋੜੀ ਆ।
ਹਾਂਜੀ, ਇਹ ਤੇ ਹੈ ਮੰਮੀ।
ਚਾਹ ਪੀਵੋਗੇ ਨਾ ਤੁਸੀਂ ਵੀ? ਮੈਂ ਰੱਖ ਲਈ ਹੁਣ ਤੁਹਾਡੀ ਵੀ।
ਆਹੋ, ਬਣਾ ਲੈ, ਚੱਲ ਪੀ ਲੂੰਗੀ ਮੈਂ ਤੇ। ਪਰ ਚਾਹ ਬਣਾ ਕੇ ਫਿਰ ਜਿਹੜੀ ਗੱਲ ਆਖੀ ਆ ਮੈਂ ਫਿਰ ਇਹ ਕਰ ਲਈ ਏਦਾਂ। ਦੁਕਾਨ ਤੇ ਜਾਈਏ ਨਾ, ਚੀਜ਼ਾਂ ਬੜੀਆਂ ਪਸੰਦ ਆ ਜਾਂਦੀਆਂ ਹੁੰਦੀਆਂ ਵਾ, ਨਾਲੇ ਆਪਣੀ ਮਨ ਪਸੰਦ ਦਾ ਕੁਝ ਖਾ ਪੀ ਆਈ ਉੱਥੋਂ।
ਕੋਈ ਨਹੀਂ ਮੰਮੀ, ਵੇਖ ਲੈਂਦੇ, ਚੱਲ ਜਾਂਦੇ ਫਿਰ। ਉਦਾਂ ਵੀ ਮੇਰੇ ਰਬੜ ਬੈਂਡ ਲਿਆਉਣ ਵਾਲੇ ਆ, ਖੁੱਲਾ ਜਿਹਾ ਹੋ ਗਿਆ। ਕੋਈ ਨਹੀਂ, ਫਿਰ ਇਹੋ ਜਿਹੀ ਨਿੱਕੀਆਂ ਮੋਟੀਆਂ ਸੂਈਆਂ ਸਾਈਆਂ ਖਰੀਦ ਲਿਆਉਂਦੀ ਆ।
ਆਹੋ, ਜਿਹੜੀ ਚੀਜ਼ ਤੈਨੂੰ ਚਾਹੀਦੀ ਹਰ ਚੀਜ਼ ਲੈ ਆਵੀਂ ਆਪਣੀ, ਕੋਈ ਚੀਜ਼ ਤੋਂ ਅਧੂਰੀ ਨਾ ਰਵੀਂ। ਪੁੱਤ, ਤੂੰ ਮੇਰੀ ਧੀ ਵਾਂ, ਚੰਗਾ?
ਕੋਈ ਨਹੀਂ ਮੰਮੀ, ਲੈ ਆਉਂਦੀ। ਤੁਸੀਂ ਮੰਮੀ ਨੂੰ ਫੋਨ ਲਾ ਕੇ ਉਹਨੂੰ ਕੋਈ ਗੱਲ ਨਾ ਦੱਸਿਓ, ਮੰਮੀ ਨੇ ਫਿਰ ਇਦਾਂ ਮੈਨੂੰ ਵੀ ਗੁੱਸੇ ਹੋਣਾ ਵਾ।
ਨਹੀਂ ਪੁੱਤ, ਜੇ ਤੂੰ ਖੁਸ਼ ਰਹੇਂਗੀ ਤੇ ਮੇਰਾ ਕਿਹੜਾ ਸਿਰ ਭੋਇਆ, ਮੈਂ ਤੈਨੂੰ ਗੱਲਾਂ ਕਰੂੰਗੀ ਤੇਰੀ ਮਾਂ ਨੂੰ ਵੀ ਚੰਗਾ ਨਹੀਂ ਕਰਦੀ, ਕੰਮ ਨਹੀਂ ਕਰਦੀ, ਚਾਹੇ ਉੱਠਦੀ ਨਹੀਂ ਆ।
ਨਹੀਂ ਆ ਮੰਮੀ, ਤੁਸੀਂ ਨਾ ਦੱਸਿਓ, ਫਿਰ ਇਦਾਂ ਮੰਮੀ ਆਉਣ ਜਾਣ ਬਣਿਆ ਰਹੂਗਾ, ਫਿਰ ਉਹ ਗੁੱਸੇ ਦੀ ਮਾਰੀ ਆਉਂਦੀ ਨਹੀਂ ਆ।
ਨਹੀਂ ਪੁੱਤ, ਮੈਂ ਨਹੀਂ ਦੱਸਦੀ ਕੁਛ ਵੀ। ਪੁੱਤ, ਅੱਗੇ ਵੀ ਤੇਰੀ ਮੰਮੀ ਨੂੰ ਲਾਮਾ ਥੋੜਾ ਦਿੱਤਾ ਸੀ, ਉਦਾਂ ਹੀ ਮੈਂ ਕਿਹਾ ਚਿੰਤਾ ਜੀ ਕਰਦੀ ਰਹਿੰਦੀ ਹੈ ਤੇ ਆਣ ਕੇ ਮਿਲ ਜੋ, ਆਹ ਗੱਲ ਕਹੀ ਸੀ ਮੈਂ।
ਪਰ ਮੰਮੀ ਨੂੰ ਲੱਗਾ ਵੀ ਲਾਮਾ ਦੇਣ ਡੇ ਤੁਸੀਂ।
ਪੁੱਤ, ਲਾਮਾ ਮੈਂ ਕਿਹੜੀ ਗੱਲੋਂ ਦੇਣਾ? ਤੂੰ ਕਿਹੜਾ ਕੋਈ ਕੰਮ ਧੰਦਾ ਨਹੀਂ ਕਰਦੀ, ਚਾਹੇ ਮੇਰੇ ਆਖੇ ਨਹੀਂ ਲੱਗਦੀ। ਮੈਨੂੰ ਇਹੋ ਰਹਿੰਦਾ ਵਾ ਤੂੰ ਖੁਸ਼ ਰਹੇ, ਇੱਕੋ ਤੇ ਸਾਡੇ ਘਰ ਦੀ ਨਹੁੰ ਧੀ ਆ, ਤੇ ਇਹ ਨਾ ਖੁਸ਼ ਰਹੀ ਤੇ ਫਿਰ ਸਾਡਾ ਜੀਣ ਦਾ ਕੀ ਫਾਇਦਾ ਵਾ?
ਨਹੀਂ ਮੰਮੀ, ਕੋਈ ਨਹੀਂ, ਹੁਣ ਮੈਂ ਖੁਸ਼ ਹੀ ਰਹੂੰਗੀ।
ਤੈਨੂੰ ਪਤਾ ਵਾ ਧੀਆਂ ਤੇ ਵਿਆਹੀਏ ਤੇ ਬਗਾਨੇ ਘਰ ਚਲ ਜਾਂਦੀਆਂ ਪੁੱਤ, ਤੇ ਨੌਵਾਂ ਹੀ ਧੀਆਂ ਹੁੰਦੀਆਂ ਵਾ।
ਆਹੋ, ਉਹ ਗੱਲ ਤੇ ਠੀਕ ਆ, ਤੁਸੀਂ ਮੇਰੀ ਟੈਨਸ਼ਨ ਛੱਡੋ, ਆਪਣੇ ਵੱਲ ਵੀ ਮੰਮੀ ਧਿਆਨ ਦਿਆ ਕਰੋ। ਹੁਣ ਤੁਹਾਡੀ ਸਵੇਰੇ ਵੀ ਕਿੱਦਾਂ ਸ਼ੂਗਰ ਘਟ ਗਈ ਸੀ। ਆਪਣੇ ਵੱਲ ਤੇ ਤੁਸੀਂ ਧਿਆਨ ਦਿੰਦੇ ਨਹੀਂ, ਮੇਰੇ ਵੱਲੋਂ ਤੁਸੀਂ ਸੋਚਦੇ ਰਹਿੰਦੇ ਜੇ।
ਉਹ ਮੇਰੀ ਕੋਈ ਗੱਲ ਨਹੀਂ ਆ, ਮੇਰੀ ਖਾਧੀ ਗਈ ਉਮਰ ਲੰਘ ਗਈ, ਹੁਣ ਕਿ ਹੁਣ ਤੁਹਾਡੀ ਚਿੰਤਾ ਰਹਿੰਦੀ ਮੈਨੂੰ 24 ਘੰਟੇ।
ਲੈ ਮੰਮੀ ਦੱਸ ਕਿਉਂ ਹੀ ਕੋਈ ਗੱਲ ਕਿਉਂ ਨਹੀਂ ਜੀ, ਤੁਹਾਡੇ ਨਾਲ ਹੀ ਆ ਸਾਰਾ ਕੁਝ।
ਉਹ ਨਹੀਂ ਪੁੱਤ, ਮਾਂ ਪਿਓ ਦੇ ਧੀਆਂ ਪੁੱਤ ਖੁਸ਼ ਹੋਣ ਨਾ ਤੇ ਮਾਂ ਪਿਓ ਖੁਸ਼ ਹੁੰਦਾ। ਜਦੋਂ ਤੂੰ ਇਦਾਂ ਰਹਿੰਦੀ ਆ ਨਾ, ਫਿਰ ਮੈਨੂੰ ਹੁੰਦੀ ਚਿੰਤਾ ਰਹਿੰਦੀ ਆ ਵੀ ਮੇਰੀ ਨੌਂ ਨੂੰ ਪਤਾ ਨਹੀਂ ਕਿਹੜੀ ਚੀਜ਼ ਨਹੀਂ ਮਿਲਦੀ ਹੋਣੀ ਜਿਹੜੀ ਇਦਾਂ ਮੂੰਹ ਬਣਾ ਛੱਡਦੀ।
ਮੇਰੀ ਗੱਲ ਸੁਣੋ, ਮੈਂ ਮੰਮੀ ਬਾਅਦ ਵਿੱਚ ਜਾਂਦੀ ਸਾਬੀ ਨਾਲ ਬਾਜ਼ਾਰ। ਇਦਾਂ ਕਰੋ, ਪਹਿਲਾਂ ਤੁਸੀਂ ਚਾਹ ਪੀ ਕੇ ਸਾਬੀ ਨਾਲ ਬਾਜ਼ਾਰ ਜਾਓ ਤੇ ਬਲੱਡ ਟੈਸਟ ਕਰਾ ਕੇ ਆਓ ਆਪਣੇ ਸਾਰੇ, ਜਾਂ ਸ਼ੂਗਰ ਵਾਲਾ ਜਿਹੜਾ ਬਲੱਡ ਟੈਸਟ ਹੁੰਦਾ ਨਾ, ਉਹ ਵਾਲਾ ਕਰਾਓ।
ਕੋਈ ਨਹੀਂ, ਕਰਵਾ ਲੂੰਗੀ ਮੈਂ, ਮੇਰੇ ਟੈਸਟਾਂ ਦੀ ਚਿੰਤਾ ਨਾ ਕਰਿਆ ਕਰ। ਤੁਸੀਂ ਪੁੱਤ ਦੋਵੇਂ ਜਣੇ ਜਾਓ, ਦੋਵਾਂ ਜੀਆਂ ਦੀ ਹੋਰ ਗੱਲ ਹੁੰਦੀ, ਮੈਂ ਵਿੱਚ ਕੀ ਕਰਨਾ ਨਾਲ।
ਨਹੀਂ, ਤੁਸੀਂ ਪਹਿਲਾਂ ਹੋ ਆਓ ਨਾ ਸਾਬੀ ਨਾਲ, ਮੈਂ ਘਰ ਰਹਿੰਦੀ, ਫਿਰ ਬਾਅਦ ਚ ਤੁਸੀਂ ਘਰ ਰਹੋ, ਫਿਰ ਮੈਂ ਤੇ ਸਾਬੀ ਚੱਲ ਜਾਂਗੇ।
ਚੱਲ ਜਿੱਦਾਂ ਤੈਨੂੰ ਸਹੀ ਲੱਗਦਾ ਨਾ, ਉਦਾਂ ਕਰ ਲੈਨੇ ਆ।
ਆਹੋ, ਇਦਾਂ ਕਰ ਲਓ ਫਿਰ। ਬਾਓ ਫਿਰ, ਮੈਂ ਲਿਆਂਦੀ ਮੰਮੀ ਚਾਹ।
ਚੱਲ ਚਾਹ ਬਣਾ ਕੇ ਲੈ ਆ ਤੂੰ। ਪੁੱਤ ਆ ਜਾ, ਚਾਹ ਲੈ ਕੇ ਮਾਵਾਂ ਧੀਆਂ ਬਹਿ ਕੇ ਪੀਣੀਆਂ ਵਾ।
ਚਲੋ ਮੰਮੀ, ਲੈ ਆਉਂਦੀ ਮੈਂ। ਬਸ ਰਿੱਝਣ ਡੈ ਪਈ, ਦੁੱਧ ਪਾਣਾ, ਥੋੜੀ ਜਿਹੀ ਰਿੱਝ ਜੇ, ਫਿਰ ਵਿੱਚ ਸੌਂਫ ਦੀ ਵੀ ਐ ਹੋ ਜਾਂਦਾ ਵਿੱਚ। ਸੌਂਫ ਵਾਲੀ ਚਾਹ ਚੰਗੀ ਲੱਗਦੀ, ਮੰਮੀ ਹੁਣੀ ਤੇ ਪੀਂਦੇ ਨਹੀਂ ਹੁੰਦੇ ਅੱਗੇ, ਪਰ ਮੇਰੇ ਕਰਕੇ ਵਿਚਾਰੇ ਇਹ ਵੀ ਪੀਣ ਡੈ ਪਏ ਆ ਵੀ ਉਹਨੂੰ ਚੰਗੀ ਲੱਗਦੀ ਹੈ। ਹਾਂ, ਕਿੰਨਾ ਕੁਛ ਇਹਨਾਂ ਨੇ ਆਪਣੇ ਆਪ ਨੂੰ ਬਦਲ ਲਿਆ ਮੇਰੇ ਕਰਕੇ। ਮੇਰਾ ਵੀ ਤੇ ਫਰਜ਼ ਹੀ ਆ ਵੀ ਇਹਨਾਂ ਕਰਕੇ ਆਪਣੇ ਆਪ ਨੂੰ ਬਦਲਾਂ। ਬਦਲਣਾ ਹੀ ਸਹੀ ਰਹੂਗਾ।
ਮੈਂ ਤੇ ਇਹ ਸੋਚਣ ਡਈ ਆ ਵੀ ਧੰਨ ਜਿਗਰਾ ਵਾ ਇਹਦਾ, ਅਜੇ ਨਿਆਣਾ ਹੋਇਆ ਤੇ ਦੇ ਵੀ ਦਿੱਤਾ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੈ ਜਨਾਨੀ। ਨਹੀਂ ਦਾਦੀਆਂ ਨੂੰ ਤੇ ਪੋਤੀਆਂ ਪੋਤੇ ਕਹਿਰਾਂ ਦੇ ਪਿਆਰੇ ਹੁੰਦੇ ਆ। ਸਿਆਣੇ ਕਹਿੰਦੇ ਮੂਲ ਨਾਲ ਵਿਆਜ ਪਿਆਰਾ, ਕਿਤੇ ਆਂਦਰਾਂ ਦਿੱਤੀਆਂ ਜਾਂਦੀਆਂ ਕਿਸੇ ਨੂੰ। ਇਹਨੂੰ ਤੇ ਪਤਾ ਨਹੀਂ ਕਾਹਦਾ ਲਾਲਚ ਏਡਾ ਪੈ ਗਿਆ ਵਾ, ਹੈਂ, ਚੁੱਕ ਕੇ ਤੇ ਨਿਆਣਾ ਦੇਤਾ ਕਿਸੇ ਨੂੰ। ਧੰਨ ਵਾ ਬਾਬਾ, ਸਾਨੂੰ ਤਾਂ ਸੁਣ ਕੇ ਵੀ ਹੈਰਾਨਗੀ ਆਉਂਦੀ ਇਸ ਗੱਲ ਦੀ। ਤੇ ਨਾ ਹੀ ਇਹਨੂੰ ਕੋਈ ਸ਼ਰਮ ਹਜਾ ਵਾ ਕਿਸੇ ਦੀ, ਇਹਨੂੰ ਕੋਈ ਰਿਸ਼ਤੇਦਾਰ ਦੀ ਨਹੀਂ, ਕਿਸੇ ਭੈਣ ਭਰਾ ਦੀ ਨਹੀਂ, ਇਹਨੇ ਤੇ ਸ਼ਰਮ ਵੇਚ ਕੇ ਖਾ ਲਈ ਲੱਗਦੀ। ਇੱਕ ਇੰਨੀ ਪੈਸੇ ਦੀ ਭੁੱਖੀ ਆ ਨਾ ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਮੈਂ ਪੈਸੇ ਮੰਗੇ ਤੇ ਮੈਨੂੰ 10,000 ਰੁਪਈਆ ਚੁੱਕ ਕੇ ਫੜਾਤਾ, ਹੈਂ, ਨਾਲੇ ਮੈਂ ਸਾਥ ਦਵਾਂ, ਮੈਨੂੰ ਵਿੱਚ ਫਸਾਇਆ ਵਾਧੂ ਦਾ। ਇੱਕ ਸੜਿਆ ਬੂਥਾ ਬਣਾ ਛੱਡਦੀ ਆ, ਨਾ ਕਿਸੇ ਨੂੰ ਕੁੰਦੀ ਚੱਜ ਦਾ, ਨਾ ਕਿਸੇ ਵੱਲ ਵੇਂਦੀ ਚੱਜ ਦਾ। ਬੰਦਾ ਚੱਜ ਨਾਲ ਬੋਲ ਹੀ ਲੈਂਦਾ ਵਾ, ਉਹ ਵੀ ਨਹੀਂ। ਤੇ ਪੈਸਿਆਂ ਵੱਲ ਵੇਖ ਕੇ ਤੈਨੂੰ ਗਾਸ਼ ਪੈਂਦੀ ਆ। ਹੁਣ ਲੈਣਾ ਕੀ ਪੈਸੇ, ਜਿੱਦਣ ਆ ਬੁੱਕਾਂ ਦੇ ਬੁੱਕ ਲੈਂਦੀ ਉਦਣ ਇਹਨੂੰ ਦੇ ਦੇ। ਹੈਂ, ਸਾਥ ਦੇਣ ਨੂੰ ਮੈਂ ਤੇ ਪੈਸੇ ਖਾਣ ਨੂੰ ਇਹ। ਇਹ ਮੇਰੇ ਖਰਚੇ ਗਣਾਉਂਦੀ ਆ, ਇਹਨੂੰ ਮੇਰੇ ਖਰਚਿਆਂ ਨਾਲ ਕੀ ਲੱਗੇ। ਜੇ ਕਿਤੇ ਲੱਗ ਗਿਆ ਨਾ ਸੁੱਖ ਨੂੰ ਪਤਾ ਤੇ ਵੇਖੀ ਖਲਾਰੇ ਕਿੱਦਾਂ ਪੈਂਦੇ ਆ।
ਚੱਲ ਇਹ ਆ, ਇਹਦੀ ਮਾਂ ਆਈ ਸੀ ਤੇ ਇਹਨੂੰ ਕੁਛ ਨਾ ਕੁਛ ਸਮਝਾ ਕੇ ਗਈ ਆ ਤੇ ਵਧੀਆ ਹੋਇਆ ਵਾ। ਆਹ ਜਿਹੜਾ 10,000 ਦਿੱਤਾ ਨਾ, ਇਹ ਮੈਨੂੰ ਦੁਖਣਾ ਨਹੀਂ ਆ। ਇਹਦੇ ਵੰਡੇ 2000 ਮੈਨੂੰ ਹੋਰ ਵੀ ਦੇਣਾ ਪੈਂਦਾ ਨਾ, ਮੈਂ ਦੇ ਦੇਣਾ ਸੀ। ਇਹ ਠੀਕ ਰਹੂਗੀ ਨਾ ਤੇ ਮੇਰੇ ਸਾਰੇ ਕੰਮ ਠੀਕ ਹੋ ਜਾਣੇ ਆ ਤੇ ਇਹਦੇ ਵਿੱਚ ਸਾਡਾ ਹੀ ਫਾਇਦਾ ਵਾ। ਲੈ ਪੁੱਤ, ਚਾਹ ਤੇ ਪੀਤੀ ਗਈ ਆ। ਆ ਵੇ ਮੀਂਹ ਦਾ ਫੇਰ ਉਨੀ ਸਪੀਡ ਫੜ ਲਈ ਆ। ਤੇ ਤੂੰ ਮੈਨੂੰ ਆਨੀ ਮੰਮੀ ਤੂੰ ਚੱਲ ਜਾ ਪਹਿਲਾਂ, ਮੈਨੂੰ ਲੱਗਦਾ ਦੋਵਾਂ ਰਹਿ ਜਾਣਾ।
ਆਹੋ ਮੰਮੀ, ਫੇਰ ਉਦਾਂ ਹੀ ਕਿਨਮਿਨ ਆਉਣ ਲੱਗ ਪਈ ਜੇ।
ਚੱਲ ਮੇਰੀ ਕੋਈ ਗੱਲ ਨਹੀਂ ਆ, ਤੁਸੀਂ ਗੱਡੀ ਤੇ ਚੱਲ ਜਾਓ ਦੋਵੇਂ ਜੀ।
ਕੋਈ ਨਹੀਂ ਮੰਮੀ, ਇੰਨੀ ਵੀ ਕਾਹਦੀ ਕਾਹਲੀ ਆ, ਕੋਈ ਨਹੀਂ ਸਵੇਰੇ ਚੱਲ ਜਾਂਗੇ। ਅੱਜ ਮੀਂਹ ਹਟ ਲੈਣ ਦੋ, ਸਵੇਰੇ ਚੱਲ ਜਾਂਗੇ।
ਤੇ
ਸਮਾਨ ਤੇ ਅਸੀਂ ਨਿੱਕਾ ਮੋਟਾ ਲੈਣਾ, ਜੇ ਜ਼ਰੂਰੀ ਹੁੰਦਾ ਤੇ ਫੇਰ ਚੱਲ ਚੱਲ ਵੀ ਜਾਂਦੇ।
ਉਹ ਪੁੱਤ ਤੇਰੀ ਖੁਸ਼ੀ ਆ, ਹੁਣ ਜਾਣਾ ਤਾਂ ਹੁਣ ਚੱਲ ਜਾ, ਸਵੇਰੇ ਜਾਣਾ ਸਵੇਰੇ ਚੱਲ ਜੀ, ਜਿੱਦਾਂ ਤੂੰ ਕਹਿੰਦੀ ਉਦਾਂ ਹੀ ਠੀਕ ਆ।
ਹਾਂ, ਕੋਈ ਨਹੀਂ ਮੰਮੀ, ਸਵੇਰੇ ਚੱਲ ਜਾਂਦੇ ਆ, ਮੀਂਹ ਹਟ ਲੈਣ ਦੋ। ਹਾਂ,
ਤੁਸੀਂ ਤੇ ਮਾਂ ਚਾਹ ਚੂ ਬਣਾ ਕੇ ਪੀਤੀ ਆ ਤੇ ਮੈਂ ਵੀ ਉਧਰ ਹੈਗਾ ਸੀ, ਮੈਨੂੰ ਮਾਰ ਲੈਂਦੇ ਸੁਲਾ।
ਰੱਖੀ ਆ, ਕੋਈ ਨਹੀਂ ਮੈਂ ਲਿਆ ਦਿੰਦੀ ਆ।
ਤੇ ਚਾਹ ਰਸੋਈ 'ਚ ਪਈ ਸੀ, ਪਾ ਕੇ ਪੀ ਲੈਨੋ ਕਿ ਆਪਾਂ ਪੀਂਦੀਆਂ ਤੈਨੂੰ ਚੰਗੀਆਂ ਨੀ ਲੱਗੀਆਂ ਬੈਠੀਆਂ ਦੋਵੇਂ ਜਣੀਆਂ।
ਤੇ ਮੰਮੀ ਤੁਹਾਨੂੰ ਵੀ ਤਾਂ ਬੈਠੇ ਹੀ ਚਾਹ ਮਿਲੀ ਆ ਇੱਥੇ।
ਤੇ ਉਹਨੇ ਮਾਵਾਂ ਧੀਆਂ ਆਪਾਂ ਬਹਿ ਕੇ ਪੀ ਨਹੀਂ ਸਕਦੀਆਂ?
ਨਹੀਂ, ਮੈਂ ਤੇ ਸਗੋਂ ਕਹਿਣ ਡਿਆ ਵਾਂ ਚੰਗੀ ਗੱਲ ਆ।
ਕੋਈ ਨਹੀਂ, ਮੈਂ ਤੁਹਾਡੇ ਵਾਸਤੇ ਵੀ ਲਿਆ ਦਿੰਦੀ ਆ ਚਾਹ ਪਾ ਕੇ।
ਮੈਂ ਸੁੱਖ ਨੂੰ ਕਹਿਣ ਡਈ ਸੀ ਵੀ ਜਾ ਬਾਹਰ ਘੁੰਮ ਫਿਰ ਆ, ਤੇ ਉਹ ਮੀਂਹ ਨਹੀਂ ਹਟਣ ਡਿਆ, ਤੇ ਇੰਜ ਕਰੋ ਗੱਡੀ ਤੇ ਚੱਲ ਜਾਓ ਦੋਵੇਂ ਜਣੇ।
ਮੀਂਹ ਫੇਰ ਡੈ ਪਿਆ ਪੈਣ, ਕੋਈ ਗੱਲ ਨਹੀਂ, ਮਾੜਾ ਜਿਹਾ ਹਟਦਾ ਤੇ ਚੱਲ ਜੰਨੇ ਆ।
ਆਹੋ ਚੱਲ ਪੁੱਤ, ਲਿਆ ਦੇ ਚਾਹ ਪਾ ਕੇ ਫਿਰ।
ਕੋਈ ਨਹੀਂ ਮੰਮੀ, ਮੈਂ ਲਿਆਉਂਦੀ ਆ।
ਗੱਡੀ ਤੇ ਮੈਂ ਤਦ ਕਹਿਣ ਡਈ ਸੀ ਵੀ ਇਹਦਾ ਮਨ ਹੋਰ ਤੇ ਪਊਗਾ ਤੇ ਆ ਟੈਨਸ਼ਨ ਨਾ ਲਊਗੀ ਥੋੜੀ ਬਹੁਤੀ ਕੋਈ ਜਿਹੜੀ ਲੈਂਦੀ ਆ। ਤੇ
ਓਏ ਆਹੋ, ਚੱਲ ਮੈਂ ਲੈ ਜਾਨਾ ਵਾਂ, ਕੋਈ ਗੱਲ ਨਹੀਂ, ਗੱਡੀ ਤੇ ਲੈ ਜਾਨਾ ਵਾਂ।
ਨਾ ਨਾ ਕਰੀ ਕਿਸੇ ਗੱਲ ਦੀ ਵੀ, ਜਿਹੜੀ ਵੀ ਚੀਜ਼ ਲੈਣ ਲੱਗੂਗੀ ਨਾ ਤੇ ਲੈ ਦਵੀਂ। ਤੇਰੀ ਆਦਤ ਹੁੰਦੀ ਵਿੱਚ ਟੋਕਣ ਦੀ, ਜਿੱਦਾਂ ਮੈਨੂੰ ਟੋਕਦਾ ਉਦਾਂ ਉਹਨੂੰ ਨਾ ਟੋਕੀ।
ਨਹੀਂ ਟੋਕਦਾ ਮੰਮੀ, ਮੈਂ ਤੇ ਅੱਗੇ ਕਹਿਣਾ ਚੱਲ ਇਹ ਖੁਸ਼ ਰਵੇ ਤੇ ਵਧੀਆ ਵਾ। ਡਾਕਟਰਾਂ ਨੂੰ ਪੈਸੇ ਦੇਣ ਨਾਲੋਂ ਆਹ ਸਾਨੂੰ ਸੌਖੇ ਆ ਕਿ ਨਹੀਂ?
ਆਹੋ, ਉੱਥੇ 2000 ਵੀ ਤਿੰਨ ਵੀ ਖਰਚਾ ਉਹ ਤੇ ਕੋਈ ਹੈ ਨਹੀਂ, ਸਾਨੂੰ ਦੁਖਦਾ ਨਹੀਂ ਉਹ।
ਆਹੋ, ਨਹੀਂ ਨਹੀਂ, ਇਦਾਂ ਸਹੀ ਆ, ਕੋਈ ਨਹੀਂ, ਮੈਂ ਲੈ ਜਾਨਾ ਵਾਂ। ਚਾਹ ਪੀ ਲੈਣਾ ਘੁੱਟ ਤੇ ਚੱਲ ਜਾਂਦੇ ਆਪਾਂ, ਕਿਹੜੀ ਗੱਲ ਆ।
ਹਾਂ, ਤੇ ਡਾਕਟਰਾਂ ਦੇ ਫਿਰ ਆਈਂ ਪੈ ਜਾਈਏ ਤੇ ਕਿੰਨੇ ਪੈਸੇ ਲੱਗਦੇ ਅੰਤਰੇ।
ਆਹੋ, ਤੇ ਮੰਮੀ ਡਾਕਟਰ ਦਾ ਉਹਦਾ ਵੀ ਫੋਨ ਆਉਣ ਡਿਆ ਸੀ ਉਹ। ਮੈਂ ਫੋਨ ਨਹੀਂ ਚੁੱਕਿਆ।
ਪੁੱਤ, ਚੁੱਕ ਲੈਣਾ ਸੀ ਫੋਨ, ਚੁੱਕਿਆ ਕਿਉਂ ਨਹੀਂ ਤੂੰ?
ਉਹ ਮੰਮੀ, ਮੈਂ ਉਹਨੂੰ ਕੀ ਕਹਿਣਾ, ਮੈਂ ਕੀ ਜਵਾਬ ਦਿੰਨਾ ਉਹਨੂੰ, ਮੇਰੇ ਕੋਲ ਨਹੀਂ ਹੁਣ ਭਰਮਾਇਆ ਜਾਂਦਾ।
ਕਿਉਂ ਨਹੀਂ ਜਵਾਬ? ਤੈਨੂੰ ਹਰ ਗੱਲ ਦੱਸਣੀ ਪਊਗੀ ਵੀ ਆਹ ਜਵਾਬ ਦੇਣਾ, ਆਹ ਨਹੀਂ ਦੇਣਾ।
ਮੰਮੀ, ਡਾਕਟਰ ਕਹਿੰਦਾ ਉਹਨੂੰ ਫੇਰ ਇੱਥੇ ਲੈ ਕੇ ਆਓ।
ਹੌਲੀ ਗੱਲ ਕਰ, ਤੈਨੂੰ ਪਤਾ ਵੀ ਹੈਗਾ ਰਸੋਈ ਚ ਵਾ, ਉਹ ਕਿਤੇ ਦੂਰ ਗਈ ਆ, ਸੁਣ ਲੂਗੀ।
ਮੰਮੀ, ਮਸਾਂ ਉਹਦਾ ਦਿਮਾਗ ਸਹੀ ਹੋਇਆ ਈ ਓ, ਇਹੋ ਜਿਹਾ ਪੰਗਾ ਹੁਣ ਆਪਾਂ ਨਾ ਲਈਏ, ਬਚ ਜਾਈਏ ਬਚ ਜਾਈਏ। ਜੇ ਕਿਤੇ ਕਿਸੇ ਨੂੰ ਕੰਨੀ ਕੰਨੀ ਖਬਰ ਨਿਕਲ ਗਈ ਨਾ, ਆਪਾਂ ਬੱਝੇ ਨਹੀਂ ਛੁੱਟਣਾ।
ਉਹ ਕਿਤੇ ਨਹੀਂ ਕੰਨੀ ਕੰਨੀ ਖਬਰ ਨਿਕਲਦੀ ਤੇ ਕੁਛ ਨਹੀਂ ਉਹਨੂੰ ਹੋਇਆ, ਚੰਗੀ ਭਲੀ ਹੈਗੀ ਆ। ਨਾਰੀਅਲ ਦਾ ਬੋਰਾ ਇੱਕ ਲਿਆ ਕੇ ਸੁੱਟ, ਨਾਰ ਨੂਰ ਲਿਆ ਕੇ ਦੇ ਇਹਨੂੰ, ਖੁਰਾਕ ਦੇ ਪੂਰੀ, ਕੱਖ ਨਹੀਂ ਹੋਇਆ ਇਹਨੂੰ, ਗੋਲੀ ਨਹੀਂ ਵੱਜੀ।